ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪਰਨਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ, ਡੋਲਨ ਤੇ ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਜੁਗੋ ਜੁਗ ਅਟਲ, ਇੱਕੋ ਥੋੜੀ ਜਿਹੀ ਘਟਾ ਦਿਓ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਇਸ ਗੁਰਮਤਿ ਦੀਵਾਨ ਵਿੱਚ ਆਪ ਜੀ ਸਤਿਗੁਰਾਂ ਜੀ ਦੀ ਅੰਮ੍ਰਿਤ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸੀ ਔਰ ਆਪ ਜੀ ਨੂੰ ਕੀਰਤਨੀਏ ਵੀਰ ਜੋ ਗੁਰਮਤਿ ਵਿੱਚ ਪੰਜ ਪਿਆਰੇ ਅੰਮ੍ਰਿਤ ਛਕਣ ਵੇਲੇ ਨਾਮ ਦ੍ਰਿੜ ਕਰਾਉਂਦੇ ਨੇ, ਉਸ ਦਾ ਕੀਰਤਨ ਕੀਤਾ ਜਾ ਰਿਹਾ ਸੀ। ਆਪ ਸੰਗਤ ਨਾਲ ਗਾਇਨ ਕਰ ਰਹੇ ਸੀ। ਜਦੋਂ ਅਸੀਂ ਸਤਿਗੁਰਾਂ ਦੀ ਬਾਣੀ ਪੜ੍ਹਨੇ ਹਾਂ ਤੇ ਕੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਐਸਾ ਨਹੀਂ ਜਿਸ ਵਿੱਚ ਸਤਿਗੁਰਾਂ ਨੇ ਨਾਮ ਦਾ ਜ਼ਿਕਰ ਨਹੀਂ ਕੀਤਾ, ਕੋਈ ਐਸਾ ਅੰਗ ਨਹੀਂ। ਜਦੋਂ ਆਪ ਜੀ ਅਰਦਾਸ ਕਰਦੇ ਹੋ, ਇੱਕ ਅਰਦਾਸ ਵਿੱਚ ਅਸੀਂ ਖਾਲਸੇ ਲਈ ਮੰਗਨੇ ਹਾਂ ਤੇ ਦੂਸਰੇ ਪਦੇ ਵਿੱਚ ਅਸੀਂ ਸਿੱਖਾਂ ਲਈ ਮੰਗਨੇ ਹਾਂ। ਅਰਦਾਸ ਦੇ ਫਤਿਹ ਬੁਲਾਉਣ ਤੋਂ ਪਹਿਲਾਂ ਸਿਰਫ ਅਰਜ਼ ਕਰਨੀ ਸੀ, ਜਦੋਂ ਪੜ੍ਹਨੇ ਆ ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਏਡਾ ਪਿਆਰਾ ਸ਼ਬਦ ਹੈ। ਇੱਥੇ ਬਿਲਕੁਲ ਨਹੀਂ ਕਿਹਾ ਕਿਸੇ ਇੱਕ ਸੰਪਰਦਾ ਦੀ, ਇੱਕ ਜਥੇ ਦੀ, ਇੱਕ ਕਿਸੇ ਧੜੇ ਦੀ। ਅਰਦਾਸ ਕਰਨ ਵਾਲੇ ਨੂੰ ਸਭ ਤੋਂ ਪਹਿਲਾਂ ਸਮੁੱਚੇ ਪੰਥ ਲਈ ਅਰਦਾਸ ਕਰਨੀ ਪੈਂਦੀ, ਸਰਬੱਤ ਖਾਲਸੇ ਲਈ, ਕੋਈ ਧੜਾ ਨਹੀਂ ਵਿੱਚ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਉੱਥੇ ਕੀ ਕਿਹਾ ਹੈ? ਵਾਹਿਗੁਰੂ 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 ਚੇਤਾ ਹੋਵੇ। ਇਹਦਾ ਮਤਲਬ ਤਿੰਨ ਵਾਰੀ ਕਿਹਾ। ਇਸ ਦਾ ਸਿਆਣੇ ਅਰਥ ਕਰਦੇ ਨੇ, ਕਈ ਵਾਰੀ ਜ਼ਬਾਨ ਵਾਹਿਗੁਰੂ ਬੋਲਦੀ ਏ, ਮਨ 'ਚ ਵਾਹਿਗੁਰੂ ਨਹੀਂ ਵਸਦਾ। ਕਈ ਵਾਰੀ ਮਨ ਥੋੜਾ ਬਹੁਤਾ ਟਿਕ ਜਾਂਦਾ, ਜਦੋਂ ਬਾਹਰ ਦੀ ਕੁਸੰਗ ਦੀ ਹਵਾ ਲੱਗਦੀ ਏ ਤੇ ਕਰਮਾਂ ਵਿੱਚੋਂ ਵਾਹਿਗੁਰੂ ਚੇਤੇ ਨਹੀਂ ਹੁੰਦਾ। ਇੱਥੇ ਤਿੰਨ ਵਾਰੀ ਕਿਹਾ, ਕਰਮ ਕਰਕੇ, ਬਚਨ ਕਰਕੇ ਤੇ ਮਨ ਕਰਕੇ ਖਾਲਸੇ ਨੂੰ ਵਾਹਿਗੁਰੂ ਚੇਤੇ ਆ। ਹੁਣ ਅਗਲੀ ਬੇਨਤੀ, ਕੋਈ ਵੀ ਧਰਮ ਦੀ ਸਾਧਨਾ ਕਰਾਂਗੇ ਉਹਦਾ ਫਲ ਤਾਂ ਮਿਲਣਾ ਹੀ ਹੈ। ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਬੰਦਾ ਧਰਮ ਦਾ ਜੋ ਵੀ ਕਰਮ ਕਰਾਂਗੇ, ਚਾਹੇ ਚੰਗਾ ਕਰੀਏ ਮੰਦਾ ਕਰੀਏ, ਉਹਦਾ ਰਿਜ਼ਲਟ ਜ਼ਰੂਰ ਹੈ ਦੇਰ ਸਵੇਰ। ਹੁਣ ਇਹ ਖਾਲਸੇ ਨੂੰ ਵਾਹਿਗੁਰੂ ਚੇਤੇ ਆਵੇ ਤੇ ਕੀ ਭਲਾ ਖਾਲਸੇ ਪੰਥ ਦਾ ਹੋਵੇ?
ਕੀ ਭਲਾ ਸਿਰਫ ਸਿੱਖਾਂ ਦੇ ਬੱਚਿਆਂ ਦਾ ਹੋਵੇ? ਏਦੂੰ ਵੱਡੀ ਵਿਸ਼ਾਲਤਾ ਕੋਈ ਨਹੀਂ ਮਿਲੇਗੀ। ਖਾਲਸੇ ਨੂੰ ਵਾਹਿਗੁਰੂ ਚੇਤੇ ਆਵੇ ਤੇ ਚਿੱਤ ਆਉਣ ਦਾ ਫਲ ਇਹ ਮਿਲੇ ਕਿ ਸਾਰੀ ਦੁਨੀਆ ਦੇ ਵਿੱਚ ਇਸ ਨਾਮ ਕਰਕੇ ਸੁੱਖ ਵਰਤ ਗਿਆ। ਬੜਾ ਰਮਜ ਭਰਿਆ ਸ਼ਬਦ ਹੈ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ, ਚਿੱਤ ਆਵਣ ਕਾ ਸਦਕਾ। ਚਿੱਤ ਆਉਣ ਦਾ ਫਲ ਇਹ ਮਿਲੇ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੇ, ਸਾਰੀਆਂ ਥਾਵਾਂ ਤੇ ਸੁਖ ਵਰਤੇ। ਅਗਾਂਹ ਕੀ ਮੰਗਿਆ? ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਹੇ। ਕਈ ਸਾਡੇ ਵਿਦਵਾਨਾਂ ਨੇ ਇੱਥੇ ਰਹਿਤ ਸ਼ਬਦ ਦੇ ਅਰਥ ਕਰ ਦਿੱਤੇ, ਜਿੱਥੇ ਜਿੱਥੇ ਖਾਲਸਾ ਹੋਵੇ ਉਹਦੀ ਰਹਿਤ ਦੀ ਰਖਵਾਲੀ ਹੋਵੇ। ਗਿਆਨੀ ਹਰਬੰਸ ਸਿੰਘ ਸਾਡੇ ਬਹੁਤ ਸੁਘੜ ਵਿਦਵਾਨ ਹੋਏ ਆ ਜੀ। ਗੁਰੂ ਗ੍ਰੰਥ ਸਾਹਿਬ ਦਾ ਮੁਕੰਮਲ ਟੀਕਾ ਉਹਨਾਂ ਕੀਤਾ। ਉਹਦੇ ਵਿੱਚ ਉਹ ਗੱਲ ਕਹਿੰਦੇ ਆ, ਇਹ ਅਰਦਾਸ ਵਿੱਚ ਸ਼ਬਦ ਉਦੋਂ ਸ਼ੁਰੂ ਹੋਏ ਜਦੋਂ ਦੁੱਧ ਚੁੰਘਦੇ ਬੱਚਿਆਂ ਨੂੰ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਨੇਜਿਆਂ ਤੇ ਟੰਗਿਆ ਗਿਆ। ਮਾਵਾਂ ਦੇ ਗਲੇ ਵਿੱਚ ਉਹਨਾਂ ਬੱਚਿਆਂ ਦੀਆਂ ਆਂਦਰਾਂ ਦੇ ਹਾਰ ਪਾਏ, ਟੁਕੜਿਆਂ ਦੇ ਹਾਰ ਪਾਏ। ਉਸ ਵਕਤ ਪੰਥ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਜਿੱਥੇ ਜਿੱਥੇ ਤੇਰਾ ਖਾਲਸਾ ਹੋਵੇ ਰਖਵਾਲੀ ਆਪ ਕਰ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਹਿਤ। ਅਗਲੇ ਸ਼ਬਦ ਨੇ ਦੇਗ ਤੇਗ ਫਤਿਹ। ਹੁਣ ਫਤਿਹ ਦਾ ਅਰਥ ਇੱਕ ਅਸੀਂ ਕਹਿੰਦੇ ਹਾਂ ਮੁੱਕ ਜਾਣਾ, ਪਰ ਇੱਥੇ ਮੁੱਕਣਾ ਨਹੀਂ। ਸਿੱਖਾਂ ਦੀ ਤੇ ਖਾਲਸੇ ਦੀ ਕਦੀ ਦੇਗ ਲੰਗਰ ਵੀ ਨਾ ਟੋਟਾ ਆਵੇ, ਤੇ ਖਾਲਸਾ ਜਦੋਂ ਜ਼ੁਲਮ ਦੇ ਵਿਰੁੱਧ ਚੱਲੇ ਤੇ ਇਹਦੀ ਤੇਗ ਵੀ ਕਦੇ ਹਾਰੇ ਨਾ। ਇਹ ਗੱਲ ਹੋਰ ਯਾਦ ਰੱਖਿਓ। ਆਪ ਜੀ ਗੁਰਦੁਆਰਾ ਸਾਹਿਬ ਬੈਠੇ ਹੋ, ਪ੍ਰਸ਼ਾਦ ਬਣ ਕੇ ਥੱਲੇ ਹੁੰਦਾ ਹੈ, ਕੜਾਹੀ ਹੈ ਨਾ, ਮਿੱਠਾ ਹੈ ਨਾ, ਓਨੀ ਦੇਰ ਤੱਕ ਉਹ ਦੇਗ ਨਹੀਂ ਬਣਦੀ ਜਿੰਨੀ ਦੇਰ ਤੱਕ ਉਹਦੇ ਵਿੱਚ ਤੇਗ ਨਹੀਂ ਫੇਰੀ ਜਾਂਦੀ। ਗੁਰੂ ਘਰ ਵਿੱਚ ਦੋਨੋਂ ਚੀਜ਼ਾਂ ਮਿਲ ਗਈਆਂ, ਦੇਗ ਵੀ ਮਿਲੇਗੀ ਤੇ ਤੇਗ ਵੀ ਮਿਲੇਗੀ। ਇੱਥੇ ਫਿਰ ਅਰਥ ਹੈ ਕਿ ਨਾ ਸਾਡੇ ਲੰਗਰ ਟੋਟਾ ਹੋਵੇ ਤੇ ਨਾ ਸਾਡੇ ਸ਼ਸਤਰ ਵਿੱਚ ਦੇਗ ਤੇਗ ਫਤਿਹ। ਅੱਗੇ ਜੀ ਬਿਰਦ ਕੀ ਪੈਜ, ਬਿਰਦ ਦਾ ਅਰਥ ਹੈ ਸੁਭਾਅ। ਵਾਹਿਗੁਰੂ ਜੀ ਤੁਹਾਡਾ ਬਿਰਦ ਹੈ ਔਗਣ ਬਖਸ਼ ਦੇਣਾ, ਗੁਰੂ ਦਾ ਬਿਰਦ ਹੈ ਬਖਸ਼ ਦੇਣਾ, ਤੇ ਖਾਲਸੇ ਦਾ ਬਿਰਦ ਹੈ ਦੇਖ ਕੇ ਅਣਡਿੱਠ ਕਰਨਾ। ਤੁਸੀਂ ਕਿਰਪਾ ਕਰਿਓ, ਜੇ ਸਾਡਾ ਸੁਭਾਅ ਬਦਲਣ ਲੱਗੇ ਨਾ, ਖਾਲਸੇ ਦੇ ਸੁਭਾਅ ਦੀ ਇੱਜ਼ਤ ਤੁਸੀਂ ਰੱਖਿਆ। ਕਿੱਡੀ ਵੱਡੀ ਬਾਤ ਰਹਿਤ ਕਹਿਤੀ ਬਿਰਦ ਕੀ ਪੈਜ। ਹੁਣ ਖਾਲਸਾ ਜਿੱਤ ਕੇ ਆਵੇ ਕੋਈ ਸਿੱਖ ਅਮਰੀਕਾ ਵਿੱਚ ਜਿੱਤੇ, ਕੈਨੇਡਾ ਵਿੱਚ ਜਿੱਤੇ, ਸ਼ੁਭ ਕਰਮਾਂ ਲਈ ਜਿੱਤ ਕੇ ਆਵੇ, ਉਹ ਇੱਕੋ ਗੱਲ ਕਹੇ, ਮੈਂ ਨਹੀਂ ਜਿੱਤ ਕੇ ਆਇਆ, ਅੱਜ ਗੁਰੂ ਗੋਬਿੰਦ ਸਿੰਘ ਦਾ ਪੰਥ ਜਿੱਤ ਕੇ ਆਇਆ। ਤੁਸੀਂ ਦੇਖੋ ਇਸ ਪਦੇ 'ਚ ਕਿੰਨਾ ਸਾਨੂੰ ਇੱਕ ਦੂਜੇ ਦੇ ਨੇੜੇ ਲਿਆਂਦਾ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਭਾਵੇਂ ਚਲੋ ਸ੍ਰੀ ਸਾਹਿਬ ਦੇ ਅਰਥ ਤੇ ਸ਼ਸਤਰ ਕੀਤਾ ਨਾ ਵੀ ਹਰ ਥਾਂ ਤੇ ਕਿਰਪਾਨ। ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਪੜ੍ਹੋ, ਸ੍ਰੀ ਸਾਹਿਬ ਸ੍ਰੀ ਦਰ ਤੇ ਸ਼੍ਰੋਮਣੀ ਸਾਹਿਬ ਦਾ ਅਰਥ ਹੈ ਮਾਲਕ, ਸਾਹਿਬ ਸ੍ਰੀ ਸਭ ਕੋ ਸਿਰਨਾਇਕ। ਸ੍ਰੀ ਸਾਹਿਬ ਦਾ ਅਰਥ ਹੈ ਸ਼੍ਰੋਮਣੀ ਪਰਮਾਤਮਾ ਜਿਹੜਾ ਸਭ ਦਾ ਮਾਲਕ ਹੈ, ਜਿੱਥੇ ਖਾਲਸਾ ਹੋਵੇ ਉਹਦੀ ਸਹਾਇਤਾ ਮਹਾਰਾਜ ਜੀ ਤੁਸੀਂ ਕਰਿਓ। ਸ੍ਰੀ ਸਾਹਿਬ ਜੀ ਸਹਾਇ। ਅੱਗੇ ਹੈ ਜੀ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਵੇਖੋ ਇੱਥੇ ਖਾਲਸੇ ਲਈ ਵੀ ਨਾਮ ਮੰਗਿਆ, ਪਰ ਇਹਦੇ ਵਿੱਚ ਕੇਸ ਨਹੀਂ ਮੰਗੇ, ਅੰਮ੍ਰਿਤ ਨਹੀਂ ਮੰਗਿਆ। ਹੁਣ ਜਦੋਂ ਅਗਲਾ ਪਦਾ ਪੜ੍ਹਨੇ ਵਿੱਚ ਸਭ ਤੋਂ ਪਹਿਲਾਂ ਕਿਹਾ ਕਿ ਸਿੱਖਾਂ ਨੂੰ ਸਿੱਖੀ ਦਾਨ। ਸਿੱਖੀ ਦਾਨ ਦੇ ਵਿੱਚ ਇਹ ਗੱਲ ਯਾਦ ਰੱਖਿਓ, ਦਾਨ ਹੱਕ ਨਹੀਂ ਹੁੰਦਾ। ਮੈਂ ਥੋੜਾ ਜਿਹਾ ਤਾਂ ਬੋਲ ਚੱਲਿਆ ਵਾਂ ਕਿਉਂਕਿ ਭਾਈ ਸਾਹਿਬ ਨਾਮ ਜਪਾ ਰਹੇ ਸਨ। ਦਾਨ ਕਦੀ ਹੱਕ ਹੁੰਦਾ ਹੈ ਜੀ? ਮੰਨ ਲਓ ਆਪ ਜੀ ਦੇ ਘਰ ਕੋਈ ਮੰਗਣ ਵਾਸਤੇ ਆ ਜਾਂਦਾ ਤੇ ਉਹ ਮੰਗਣ ਵਾਲਾ ਇਹ ਕਹੇ ਜੀ ਤੁਹਾਡੇ ਬਿਜ਼ਨਸ ਮੇਰਾ ਮੇਰਾ ਹੱਕ ਹੈ, ਮੇਰਾ ਹੱਕ ਦਿਓ। ਦਾਨ ਕਦੀ ਹੱਕ ਨਹੀਂ ਹੁੰਦਾ, ਦਾਨ ਤਾਂ ਦਾਤੇ ਦੀ ਮਿਹਰਬਾਨੀ ਹੁੰਦੀ ਹੈ, ਦਾਨ ਤਾਂ ਦੇਣ ਵਾਲੇ ਦੀ ਕਿਰਪਾਲਤਾ ਹੈ। ਇੱਥੇ ਕਿਹਾ ਮਹਾਰਾਜ ਜੀ ਅਸੀਂ ਇਹਦੇ ਲਾਇਕ ਨਹੀਂ, ਸਾਨੂੰ ਦਾਨ ਦਿਓ। ਕਿਹੜਾ ਦਾਨ? ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ। ਕੱਲੇ ਕੇਸ ਸਿੱਖੀ ਨਹੀਂ, ਕਿਰਪਾ ਕਰਿਓ ਕੇਸਾ ਧਾਰੀ ਅੰਮ੍ਰਿਤ ਧਾਰੀ ਹੋਏ ਉਹਨੂੰ ਰਹਿਤ ਦੀ ਦਾਤ ਬਖਸ਼ੇ। ਫਿਰ ਅਰਸ਼ ਨੂੰ ਕੇਸ ਹੈ ਪਰ ਕੱਲਾ ਕੇਸ ਨਹੀਂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ। ਜੇ ਰਹਿਤ ਦਿੱਤੀ ਏ ਤੇ ਐਵੇਂ ਮੂਰਖ ਅਗਿਆਨੀ ਨਾ ਹੋਵੇ, ਵਿਵੇਕ ਦਾਨ, ਉਹਨੂੰ ਵਿਵੇਕ ਬੁੱਧੀ ਦੇ, ਚੰਗੇ ਮੰਦੇ ਨੂੰ ਪਹਿਚਾਨਣ ਦੀ ਸਮਝ ਦਿਆ। ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ। ਅੱਗੇ ਜੀ ਵਿਸਾਹ ਦਾਨ, ਭਰੋਸਾ ਦਾਨ। ਇਹ ਦੋ ਸ਼ਬਦ ਬੜੇ ਕਮਾਲ ਦੇ ਨੇ। ਵੈਸੇ ਦਾਸ ਨੇ ਕਥਾ ਬਹੁਤ ਸਮਾਂ ਪਹਿਲਾਂ ਕੀਤੀ ਸੀ ਅਮਰੀਕਾ 'ਚ, ਤਕਰੀਬਨ ਅੱਸੀ ਕੁ ਘੰਟੇ ਦੀ ਇਹ ਕਥਾ ਹੋਈ ਸੀ ਜੀ ਪੂਰੀ ਅਰਦਾਸ ਦੀ। ਉਹਦੇ ਵਿੱਚ ਦੇਖੋ ਭਾਸ਼ਾ ਦੇ ਤੌਰ ਤੇ ਵਿਸਾਹ ਤੇ ਭਰੋਸਾ ਦੋ ਸ਼ਬਦ ਨੇ, ਅਰਥ ਇੱਕ ਨਹੀਂ ਹੋਣਗੇ। ਵਿਸਾਹ ਦਾ ਅਰਥ ਹੈ ਵਿਸ਼ਵਾਸ ਤੇ ਭਰੋਸੇ ਦਾ ਅਰਥ ਵੀ ਵਿਸ਼ਵਾਸ ਹੋਵੇਗਾ। ਨਹੀਂ, ਇਹਦੇ 'ਚ ਇੱਕ ਰਮਜ ਹੈ। ਵਿਸਾਹ ਦਾਨ ਕਿ ਮੈਨੂੰ ਇਹ ਵਿਸ਼ਵਾਸ ਹੋ ਜਾਏ ਕਿ ਮੇਰਾ ਵਾਹਿਗੁਰੂ, ਮੇਰਾ ਸਤਿਗੁਰੂ ਸਮਰੱਥ ਹੈ, ਕਿਉਂਕਿ ਬੰਦੇ ਦੇ ਵਿਸ਼ਵਾਸ ਡਗਮਗਾਉਂਦਿਆਂ ਕੋਈ ਪਤਾ ਨਹੀਂ ਜੇ ਲੱਗਦਾ। ਇੱਕ ਖਿਆਲ ਬੰਦੇ ਦੇ ਵਿਸ਼ਵਾਸ ਨੂੰ ਦ੍ਰਿੜ ਵੀ ਕਰ ਜਾਂਦਾ ਹੈ, ਇੱਕ ਨੈਗੇਟਿਵ ਅਪਰੋਚ ਹੋ ਜਾਏ ਤੇ ਬੰਦੇ ਦਾ ਵਿਸ਼ਵਾਸ ਥਿੜਕ ਵੀ ਜਾਂਦਾ। ਇੱਕੋ ਖਿਆਲ ਹੀ ਹੁੰਦਾ ਜੀ। ਇੱਥੇ ਵਿਸਾਹ ਦਾ ਅਰਥ ਹੈ ਮੈਨੂੰ ਪੂਰਨ ਯਕੀਨ ਹੋਵੇ ਕਿ ਮੇਰਾ ਪਰਮਾਤਮਾ ਗੁਰੂ ਹੈ, ਤੇ ਭਰੋਸਾ ਦਾਨ ਬੜਾ ਡੂੰਘਾ ਸ਼ਬਦ ਹੈ। ਹੁਣ ਵੇਖੋ ਅਸੀਂ ਜਿੰਨੇ ਬੈਠੇ ਹਾਂ, ਸਾਨੂੰ ਇਹ ਪਤਾ ਨਾ ਸਾਡੀ ਫੈਮਿਲੀ ਦੇ ਜੀ ਗਏ, ਪਰ ਸਾਰੇ ਸਾਡੇ ਨਾਲ ਤੇ ਨਹੀਂ ਨਾ। ਜਿੰਨੇ ਆਪਾਂ ਬੈਠੇ ਹਾਂ, ਮੈਂ ਵੀ ਬੈਠਾ ਹਾਂ, ਮੇਰੇ ਤੁਹਾਡੇ ਪਰਿਵਾਰ ਦੇ ਜੀ ਨੇ, ਇਹ ਵਿਸ਼ਵਾਸ ਹੈ, ਮੇਰੇ ਅੰਦਰ ਫੇਥ ਹੈ ਕਿ ਮੇਰੇ ਪਰਿਵਾਰ ਦੇ ਜੀ ਨੇ, ਪਰ ਨਾਲ ਨਹੀਂ। ਵਿਸਾਹ ਦਾ ਅਰਥ ਹੈ ਮੈਨੂੰ ਯਕੀਨ ਹੈ ਉਹ ਹੈ, ਤੇ ਭਰੋਸਾ ਦਾ ਅਰਥ ਹੈ ਕੇਵਲ ਹੈ ਨਹੀਂ, ਮੈਂ ਜਿੱਥੇ ਜਾਣਾ ਮੇਰੇ ਨਾਲ ਹੈ। ਇਹ ਦੋ ਸ਼ਬਦ ਬਹੁਤ ਡੂੰਘੇ ਨੇ, ਵਿਸਾਹ ਦਾਨ, ਭਰੋਸਾ ਦਾਨ। ਹੁਣ ਗੱਲ ਮੇਰੀ ਬੇਨਤੀ ਸੁਣਿਓ। ਦੇਖੋ, ਸਿੱਖੀ, ਕੇਸ, ਰਹਿਤ, ਵਿਵੇਕ, ਵਿਸਾਹ ਤੇ ਭਰੋਸਾ, ਇਹ ਗੱਲਾਂ ਨਾਲ ਕਾਇਮ ਨਹੀਂ ਰਹਿਣਾ। ਇਹ ਸਾਰੇ ਦਾਨ ਤਾਂ ਕਾਇਮ ਰਹਿਣਗੇ ਜੇ ਦਾਨਾਂ ਸਿਰ ਦਾਨ ਮਿਲੇਗਾ, ਤੇ ਸਭ ਤੋਂ ਸ਼੍ਰੋਮਣੀ ਦਾਨ ਹੈ ਵਾਹਿਗੁਰੂ ਜੀ ਦਾ ਨਾਮ। ਦਾਨਾਂ ਸਿਰ ਦਾਨ, ਨਾਮ ਦਾਨ। ਨਾਮ ਹੈ ਤੇ ਸਿੱਖੀ ਹੈ, ਨਾਮ ਹੈ ਤੇ ਰਹਿਤ ਹੈ, ਨਾਮ ਹੈ ਤੇ ਵਿਵੇਕ ਹੈ, ਨਾਮ ਹੈ ਤੇ ਭਰੋਸਾ ਹੈ, ਨਾਮ ਹੈ ਤੇ ਵਿਸਾਹ ਹੈ। ਸੱਚ ਹੈ ਵੀ ਜੇ ਨਾਮ ਹੈ ਤੇ ਰੱਬ ਦਾ ਧਾਮ ਹੈ। ਧਾਮ ਦਾ ਅਰਥ ਕਰ ਜਿਹਦੇ ਕੋਲ ਐਡਰੈਸ ਹੀ ਕੋਈ ਨਹੀਂ, ਉਹਨੇ ਜਾਣਾ ਕਿੱਥੇ? ਇਸ ਕਰਕੇ ਆਪ ਜੀ ਨੇ ਨਾਮ ਜਪਿਆ। ਮੈਂ ਇਸ ਸਟੇਜ ਤੇ ਆਇਆ ਪਹਿਲੀ ਵਾਰ, ਤੇ ਮੈਂ ਇਹ ਨਹੀਂ, ਮੈਨੂੰ ਤਕਰੀਬਨ ਛੱਬੀ ਤਰੀਕ ਦਾ ਮੈਂ ਚੱਲਿਆ ਹੋਇਆ ਜੀ ਇੰਡੀਆ ਤੋਂ। ਪਹਿਲਾਂ ਅਰਬ ਸੀ ਮੈਂ ਇੱਕ ਦਿਨ, ਫਿਰ L A, Los Angeles, Seattle, Vancouver, Regina ਸ਼ਹਿਰ, ਇਹ ਫਿਰ ਕੱਲ੍ਹ ਵਿਨੀਪੈਗ ਸੀ ਜੀ। ਰਾਤੀ ਤਕਰੀਬਨ ਸਾਢੇ ਤਿੰਨ ਘੰਟੇ ਦੋ ਥਾਵਾਂ ਤੇ ਕਥਾ ਹੋਈ। ਸਰੀਰ ਹੈ ਪਰ ਫਿਰ ਵੀ ਮੈਂ ਤੁਹਾਡੇ ਗ੍ਰੰਥੀ ਸਾਹਿਬ ਗਿਆਨੀ ਹਰਬੰਸ ਸਿੰਘ, ਭਾਈ ਗੁਰਚੇਤਨ ਸਿੰਘ, ਤੁਹਾਡੇ ਪ੍ਰਬੰਧਕ ਵੀਰਾਂ ਨੇ ਮੇਰੇ ਤੱਕ ਪਿਛਲੇ ਸਾਲ ਵੀ ਸੁਨੇਹਾ ਭੇਜਾਇਆ, ਮੈਂ ਆ ਨਹੀਂ ਸਕਿਆ ਇਸ ਸ਼ਹਿਰ 'ਚ। ਇਸ ਵਾਰੀ ਮੈਂ ਆਪ ਜੀ ਦੇ ਸੱਦੇ ਤੇ ਆਇਆ। ਮੈਂ ਜ਼ਿਆਦਾ ਸਮਾਂ ਯਤਨ ਕਰਾਂਗਾ ਘੰਟਾ ਕੁ ਆਪਾਂ ਕਥਾ ਕਰੀਏ, ਫਿਰ ਨਾਮ ਵੀ ਜਪਾਂਗੇ। ਕੱਲ੍ਹ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਵਸ ਸੀ, ਪੂਰੇ ਸੰਸਾਰ ਵਿੱਚ ਸਿੱਖਾਂ ਨੇ ਮਨਾਇਆ, ਤੇ ਮੈਂ ਸਿਰਫ ਉਸ ਸੰਬੰਧੀ ਕੁਝ ਬੇਨਤੀ ਕਰਨੀ ਹੈ। ਤੇ ਮੇਰੇ ਮਨ ਸੀ ਵੀ ਮੈਂ ਸਭ ਤੋਂ ਪਹਿਲੀ ਜਿਹੜੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੀ, ਉਹ ਜਪ ਨੀਸਾਨ ਹੈ, ਜਿਹਨੂੰ ਆਪਾਂ ਇਹ ਗੁਟਕਿਆਂ 'ਚ ਜਪ ਜੀ ਸਾਹਿਬ ਕਹਿੰਦੇ। ਮੈਂ ਉਹਦੀਆਂ ਅਕਸਰ ਚਾਰ ਪੌੜੀਆਂ ਦਾ ਜ਼ਿਕਰ ਕਰਦਾ, ਤੇ ਉਹ ਮੇਰੀ ਬੇਨਤੀ ਆਪਾਂ ਜੀ, ਕਿਉਂਕਿ ਉਹ ਬਾਣੀ ਸਾਰੇ ਪੜ੍ਹਦੇ ਆ, ਜੇ ਕੋਈ ਨਹੀਂ ਪੜ੍ਹਦਾ ਉਹ ਸੁਣਦਾ ਵੀ ਹੈ, ਤੇ ਜੇ ਕਦੀ ਕਿਸੇ ਨੇ ਪੜ੍ਹੀ ਉਹ ਇਸ ਦੀਵਾਨ ਤੋਂ ਇੱਕ ਜ਼ਰੂਰ ਪੜ੍ਹਨ ਆਪਣੇ ਮਨ ਨਾਲ ਕਰੋ, ਇਮੋਸ਼ਨਲ ਹੋ ਕੇ ਜਕਾਰੇ ਛੱਡ ਕੇ ਨਹੀਂ, ਆਪਣੇ ਅੰਦਰ ਨਾਲ ਪ੍ਰਣ ਕਰ ਲਓ ਕਿ ਕੱਲ੍ਹ ਤੋਂ ਬਾਅਦ ਮੈਂ ਜਪਜੀ ਸਾਹਿਬ ਪੜ੍ਹਨ ਤੋਂ ਬਿਨਾਂ ਘਰੋਂ ਬਾਹਰ ਨਹੀਂ ਨਿਕਲਾਂ। ਫਿਰ ਤੇ ਵਾਕਈ ਕਥਾ ਨਹੀਂ, ਤੇ ਫਿਰ ਇੱਕ ਕਲਾਕਾਰ ਆਇਆ ਜਿਹੜਾ ਟੀਵੀ 'ਚ ਹੁੰਦਾ, ਤੁਸੀਂ ਦੇਖ ਕੇ ਚਲੇ ਜਾਣਾ। ਕਰੋ ਕਿਰਪਾ ਸਾਧ ਸੰਗਤ ਜੀ, ਆਪ ਅਸੀਸ ਬਖਸ਼ੋ। ਮੈਂ ਗੁਰੂ ਫਤਿਹ ਨਹੀਂ ਸੀ ਜੇ ਬੁਲਾਈ, ਕੋਈ ਰਸਨਾ ਗਿਰਵੀ ਵਾਂਝੀ ਨਾ ਰਹੇ। ਪਿਆਰ ਅਦਬ ਸਹਿਤ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਦਿਨ ਹੁਣ ਸਿੱਖ ਜਗਤ ਮਨਾਉਂਦਾ ਹੈ। ਉਹ ਤਿੰਨ ਦਿਨਾਂ ਵਿੱਚ ਪਹਿਲਾ ਦਿਨ ਤਾਂ ਹੈ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਭਾਦਨ ਸੁਦੀ ਏਕਮ ਸੰਮਤ ਸੋਲਾਂ ਸੌ ਇਕਾਹਠ ਈਸਵੀ ਸੰਨ ਸੋਲਾਂ ਸੌ ਚਾਰ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਾਮਸਰ ਤੋਂ ਅੰਮ੍ਰਿਤ ਵੇਲੇ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਲਿਆਂਦਾ ਤੇ ਅਠਾਨਵੇਂ ਸਾਲ ਦੀ ਉਮਰ ਸੀ ਬਾਬਾ ਬੁੱਢਾ ਸਾਹਿਬ ਜੀ ਦੀ ਜਿੱਦਣ ਉਹਨਾਂ ਨੇ ਪਹਿਲਾ ਪ੍ਰਕਾਸ਼ ਕੀਤਾ। ਅਠਾਨਵੇਂ ਇਅਰਸ, ਅਠਾਨਵੇਂ ਸਾਲ ਦੀ ਉਮਰ ਸੀ ਬਾਬਾ ਜੀ ਦੀ। ਧੰਨ ਗੁਰੂ ਅਰਜਨ ਦੇਵ ਉਹ ਆਪ ਸੰਗਤ ਵਿੱਚ ਬੈਠੇ ਉਸ ਦਿਨ ਜਿੱਦਣ ਪ੍ਰਕਾਸ਼ ਹੋਇਆ। ਮੇਰੇ ਵੀਰ ਸ਼੍ਰੋਮਣੀ ਕਮੇਟੀ ਦੇ ਸਕੱਤਰ ਸਾਹਿਬ ਬੈਠੇ ਆ ਮੇਰੇ ਸਾਹਮਣੇ, ਇਹਨਾਂ ਨੂੰ ਪਤਾ ਹੈ ਕਿ ਉੱਥੇ ਚੌਰ ਬਰਦਾਰ ਦੀ ਵੱਖਰੀ ਪਦਵੀ ਹੈ। ਸਿੰਘ ਸਾਹਿਬ ਵੈਸੇ ਚੌਰ ਕਰਦੇ ਆ, ਪਰ ਚੌਰ ਬਰਦਾਰ ਦਾ ਅਰਥ ਹੈ ਜਿਵੇਂ ਪਾਤਸ਼ਾਹ ਦੇ ਨੇੜੇ ਚੌਰ ਕਰਨ ਵਾਲਾ ਰਹਿੰਦਾ ਹੈ। ਸਿੰਘ ਸਾਹਿਬ ਨਾ ਵੀ ਹੋਵੇ, ਗ੍ਰੰਥੀ ਸਾਹਿਬ ਨਾ ਵੀ ਹੋਵੇ, ਪਰ ਚੌਰ ਬਰਦਾਰ ਗੈਰ ਹਾਜ਼ਰ ਨਹੀਂ ਹੁੰਦਾ, ਉਹ ਉੱਥੇ ਹੁੰਦਾ ਹੈ। ਸਭ ਤੋਂ ਪਹਿਲੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਨੇ ਤੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਤੇ ਜਿਨ੍ਹਾਂ ਚੌਰ ਕੀਤੀ, ਚੌਰ ਬਰਦਾਰ ਖੁਦ ਗੁਰੂ ਅਰਜਨ ਦੇਵ ਬਣੇ। ਮਹਾਰਾਜ ਇਹ ਸਾਰੇ ਸੀ ਬਣਨੇ ਚੌਰ ਕਰਦੇ ਆ। ਮੇਰੇ ਮਨ 'ਚ ਤਾਂ ਹੈ ਕਿਉਂਕਿ ਚੌਰ ਬਰਦਾਰ ਦੀ ਪੋਸਟ ਹੈ ਹਰਮੰਦਰ ਸਾਹਿਬ ਦੇ ਅੰਦਰ। ਉਹਨੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਬਹਿਣੀ ਬਹਿਣੀ ਜਿਹਦੇ ਕੋਲ ਬੈਠਾ ਹੁੰਦਾ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਜਦੋਂ ਅੰਮ੍ਰਿਤ ਵੇਲੇ ਪ੍ਰਕਾਸ਼ ਕੀਤਾ, ਮੈਂ ਕੱਲ੍ਹ ਉੱਥੇ ਸ਼ਬਦ ਕਿਹਾ ਸੀ, ਅੱਜ ਸ਼ਬਦ ਬਦਲ, ਅੱਜ ਇਹ ਹੁਕਮਨਾਮਾ ਸਾਰੇ ਗੁਰਦੁਆਰਿਆਂ 'ਚ। ਉਸ ਵਕਤ ਪਹਿਲਾ ਸ਼ਬਦ ਜਿਹੜਾ ਸੀ ਹੁਕਮਨਾਮੇ ਦੀ ਥਾਂ ਤੇ ਸੀ ਆਵਾਜ਼ਾ। ਤੁਹਾਨੂੰ ਪਤਾ ਹੋਣਾ ਆਪਣੇ ਪਿੰਡਾਂ 'ਚ ਜਦੋਂ ਅੰਮ੍ਰਿਤ ਵੇਲੇ ਬਾਬਾ ਜੀ ਪ੍ਰਕਾਸ਼ ਕਰਕੇ ਵਾਕ ਲੈਂਦੇ ਸਨ ਤੇ ਸਾਡੇ ਬਜ਼ੁਰਗ ਕਹਿੰਦੇ ਸਨ ਜਦੋਂ ਬਾਬਾ ਜੀ ਨੇ ਆਵਾਜ਼ਾ ਦਿੱਤਾ, ਆਵਾਜ਼ੇ ਦਾ ਮਤਲਬ ਸੀ ਹੁਕਮਨਾਮਾ। ਉੱਥੇ ਧੰਨ ਗੁਰੂ ਅਰਜਨ ਸਾਹਿਬ ਨੇ ਜਿਹੜੇ ਬੋਲ ਕਹੇ ਉਹ ਇਤਿਹਾਸਕ ਬੋਲ ਨੇ ਕਿ ਬੁੱਢਾ ਸਾਹਿਬ ਖੋਲੋ ਗ੍ਰੰਥ, ਇਹਦਾ ਮਤਲਬ ਪ੍ਰਕਾਸ਼ ਕਰਨਾ। ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਵੋ ਆਵਾਜ਼, ਆਵਾਜ਼ ਸ਼ਬਦ ਸੀ ਜਿਹਨੂੰ ਹੁਕਮ, ਲੇਵੋ ਆਵਾਜ਼ ਸੁਣੈ ਸਭ ਪੰਥ, ਅਦਬ ਸੰਗ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਸੋਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਬੇਨਤੀ ਹੈ, ਹੁਕਮ ਗੁਰੂ ਅਰਜਨ ਦੇਵ ਜੀ ਦਾ ਆਇਆ ਸ਼ਬਦ, ਪਰ ਗੁਰੂ ਅਰਜਨ ਦੇਵ ਸੰਗਤ 'ਚ ਬੈਠੇ ਸੁਣ ਰਹੇ ਨੇ।
ਇਹਦਾ ਮਤਲਬ ਸ਼ਬਦ ਦੀ ਪ੍ਰਧਾਨਤਾ ਨੂੰ ਆਪਾਂ ਸਮਝੀਏ। ਫਿਰ ਇਹ ਸ਼ਬਦ ਜਿਹੜਾ ਸੀ ਆਵਾਜ਼ਾ, ਸਮਾਂ ਪਾ ਕੇ ਸਿੱਖਾਂ ਵਿੱਚ ਪ੍ਰਚਲਿਤ ਹੋ ਗਿਆ ਵਾਕ। ਜੇ ਅਸੀਂ ਕਹਿੰਦੇ ਵਾਕ, ਮਿਸਲਾਂ ਵੇਲੇ ਵਾਕ ਸ਼ਬਦ ਸੀ, ਫਿਰ ਇਹ ਸ਼ਬਦ ਬਣ ਗਿਆ ਜੀ ਸ੍ਰੀ ਮੁਖ ਵਾਕ। ਤੇ ਅੱਜ ਕੱਲ ਤਕਰੀਬਨ ਜ਼ਿਆਦਾਤਰ ਗੁਰੂ ਘਰਾਂ ਦੇ ਵਿੱਚ ਇਹ ਸ਼ਬਦ ਹੈ ਹੁਕਮਨਾਮਾ। ਇਹ ਦੋਨੋਂ ਸ਼ਬਦ, ਹੁਕਮ ਅਰਬਿਕ ਸ਼ਬਦ ਹੈ ਤੇ ਨਾਮਾ ਸ਼ਬਦ ਪਰਸ਼ੀਅਨ ਦਾ ਹੈ। ਹੁਕਮਨਾਮੇ ਦਾ ਲਫ਼ਜ਼ੀ ਅਰਥ ਹੈ ਹੁਕਮ ਦੀ ਪੱਤਰਕਾ, ਜਿਵੇਂ ਜ਼ਫਰਨਾਮਾ ਅਸੀਂ ਪੜ੍ਹਦੇ ਹਾਂ। ਮੈਂ ਆਪ ਨੂੰ ਬੇਨਤੀ ਕਰਾਂ, ਥੋੜੀ ਜਿਹੀ ਮੈਂ ਅਰਜ਼ ਕਰਨੀ, ਭਾਵੇਂ ਤੁਸੀਂ ਦਿਨ ਮਨਾ ਚੁੱਕੇ, ਆਪ ਕੋਲ ਗੁਰਮੁਖ ਪਿਆਰੇ ਕਥਾ ਵਾਲੇ ਬੋਲ ਕੇ ਗਏ ਹੋਣਗੇ। ਕਿਸੇ ਵੀ ਕੌਮ ਦੇ ਨਿਆਰੇਪਨ ਲਈ ਤਿੰਨ ਗੱਲਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਇਸ ਧਰਤੀ ਤੇ ਇਸ ਪਲੈਨਟ ਤੇ ਕਹਿ ਰਿਹਾ ਨਿਆਰੇਪਨ ਲਈ। ਸਭ ਤੋਂ ਪਹਿਲਾਂ ਉਹਦਾ ਆਪਣਾ ਕੇਂਦਰੀ ਸਥਾਨ ਹੋਣਾ ਚਾਹੀਦਾ ਹੈ, ਕੋਈ ਵੀ ਕੌਮ ਹੋਵੇ। ਦੂਸਰਾ, ਉਹਦਾ ਆਪਣਾ ਰੂਹਾਨੀ ਗ੍ਰੰਥ, ਤੇ ਤੀਸਰਾ ਉਹਦਾ ਆਪਣਾ ਸਕ੍ਰਿਪਟ ਹੋਣਾ ਚਾਹੀਦਾ, ਆਪਣੀ ਲਿਪੀ ਹੋਣੀ ਚਾਹੀਦੀ। ਮੇਰੇ ਧੰਨ ਗੁਰੂ ਅਰਜਨ ਦੇਵ ਨੇ ਤਿੰਨੇ ਦਾਤਾਂ ਦੇ ਦਿੱਤੀਆਂ ਜੀ। ਇਹ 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 ਯਾਦ ਰੱਖਿਓ, ਇਹ ਤਿੰਨ ਬੜੀਆਂ ਵੱਡੀਆਂ ਬਖਸ਼ਾਂ ਨੇ। ਸਭ ਤੋਂ ਪਹਿਲਾਂ ਧੰਨ ਗੁਰੂ ਅਰਜਨ ਦੇਵ ਜੀ ਨੇ ਹਰਮੰਦਰ ਸਾਹਿਬ ਦੀ, ਦਰਬਾਰ ਸਾਹਿਬ ਦੀ ਉਸਾਰੀ ਕਰਾਈ। ਤੇ ਆਪ ਸਭ ਨੂੰ ਪਤਾ ਹੈ, ਜਿੱਥੇ ਸ੍ਰੀ ਹਰਮੰਦਰ ਸਾਹਿਬ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਕੀਰਤਨ ਕੀਤਾ। ਗੁਰੂ ਅੰਗਦ ਸਾਹਿਬ ਜਦੋਂ ਕਰਤਾਰਪੁਰ ਗਏ, ਇੱਥੋਂ ਲੰਘ ਕੇ ਗਏ। ਗੁਰੂ ਅਮਰਦਾਸ ਜੀ ਨੇ ਮੋੜੀ ਗੱਡੀ ਗੁਰੂ ਰਾਮਦਾਸ ਤੋਂ ਕਢਾਈ। ਸੰਤੋਖਸਰ ਪਹਿਲਾਂ ਸ਼ੁਰੂ ਕੀਤਾ, ਪਰ ਅੰਮ੍ਰਿਤ ਸਰੋਵਰ ਮੁਕੰਮਲ ਪਹਿਲਾਂ ਹੋਇਆ। ਮੈਂ ਆਪ ਨੂੰ ਬੇਨਤੀ ਕਰਾਂਗਾ, ਦਰਬਾਰ ਸਾਹਿਬ ਧੰਨ ਗੁਰੂ ਅਰਜਨ ਦੇਵ ਜੀ ਨੇ ਜੀ ਇਹਦਾ ਨਿਰਮਾਣ ਕਰਾਇਆ। ਚਲੋ ਅਸੀਂ ਸਾਰੇ ਕਹਿੰਦੇ ਹਾਂ ਜੀ ਚਾਰ ਦਰਵਾਜ਼ੇ ਨੇ, ਅਸੀਂ ਆਮ ਹੀ ਕਹਿੰਦੇ ਹਾਂ ਵੀ ਗੁਰੂ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ।